UDAY LUDHIANA NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਔਰ ਖੜੇ ਹਾਂ ਜਵਾਹਰ ਨਗਰ ਕੈਂਪ ਦੇ ਅੰਦਰ, ਜਿੱਥੇ ਕਿ ਕੁਝ ਸਮਾਂ ਪਹਿਲੇ ਹੀ ਹਜੇ ਜਿਹੜੇ ਇੱਥੋਂ ਦੇ ਉਮੀਦਵਾਰ ਨੇ ਅ, ਜਿਮਨੀ ਜਿਹੜੀਆਂ ਵੋਟਾਂ ਨੇ ਕੱਲ੍ਹ ਦੀਆਂ, ਔਰ ਇੱਥੇ ਜਿਹੜੇ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ, ਤੇ ਕੁਝ ਸਮਾਂ ਪਹਿਲਾਂ ਇੱਥੇ ਜਿਹੜਾ ਹੈ ਮਾਹੌਲ ਜਿਹੜਾ ਤਣਾਅਪੂਰਨ ਹੋ ਗਿਆ ਸੀ ਤੇ ਇੱਥੇ ਕੁਝ ਬੀਬੀਆਂ ਸਾਡੇ ਵਿੱਚ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਪਿੱਛੇ ਨਾਰੇ ਲੱਗ ਰਹੇ ਤੇ ਕੀ ਇੱਥੇ ਮਾਹੌਲ ਬਣਿਆ ਸੀ, ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੀ ਕੀ ਹੋਇਆ ਕੀ ਸੀ?
ਪਤਾ ਨਹੀਂ, ਇੱਥੇ ਤੇ ਪ੍ਰਸ਼ਾਦ ਲਾਇਆ ਦਾ ਸੀਗਾ, ਅਹ ਲੰਗਰ ਲੈਣ ਆਏ ਹਾਂ ਤੇ ਇੱਥੇ ਪੁਲਿਸ ਦਾ ਰੋਲਾ ਪਿਆ ਦਾ ਸੀ, ਦਫ਼ਤਰ ਤੋੜਦੀ ਪਈ, ਮੁੰਡਿਆਂ ਨੂੰ ਖਿੱਚ ਕੇ ਬਾਹਰ ਕੱਢਦੀ ਪਈ, ਉਹ ਨਿਕਲਦੇ ਨਹੀਂ ਪਏ। ਉਹਨਾਂ ਨੂੰ ਕਹਿੰਦੇ ਵੀ ਤੁਸੀਂ ਰਾਜ, ਉਹ ਕਹਿੰਦੇ ਅਸੀਂ ਪਰ ਲੰਗਰ ਵੰਡਣੇ ਪਏ ਹਾਂ ਬਸ।
ਕਿਹੜੇ ਬੰਦੇ ਕੌਣ ਆਏ ਸੀਗੇ?
ਪੁਲਿਸ ਵਾਲੇ ਸੀਗੇ, ਹਾਂ।
ਜਿਹੜੇ ਮੁੰਡੇ ਨੂੰ ਚੱਕਣ ਆਏ ਸੀਗੇ ਉਹ
ਉਹ ਤੇ ਬੱਚੇ ਨਾ ਕੁਝ ਵੀ ਨਹੀਂ ਕੀਤਾ, ਉਹ ਤੇ ਲੰਗਰ ਲਾਇਆ ਦਾ ਸੀ ਉਹਨਾਂ ਨੇ ਤੇ ਉਹ ਤੇ ਅੰਦਰ ਬਹਿ ਕੇ ਖਾ- ਰੋਟੀ ਖਾਂਦੇ ਪਏ ਸੀ।
ਅੱਛਾ, ਲੰਗਰ ਰੋਟੀ ਖਾ ਰਹੇ ਸੀਗੇ ਤੇ ਪੁਲਿਸ ਆਂਦੀ ਤੇ ਉਹਨਾਂ ਨੂੰ ਕਹਿੰਦੇ ਤੁਸੀਂ ਚਲੋ ਸਾਡੇ ਨਾਲ।
ਹਾਂ। ਹਾਂ।
ਤੇ ਉਹਨਾਂ ਨਾਲ ਲੈ ਗਏ ਨੇ ਹੁਣ ਕਿ ਹਜੇ ਹੋ ਰਹੀ ਹੈ?
ਨਹੀਂ, ਉਹ ਤਾਂ ਫਿਰ ਰੋਲਾ ਪੈ ਗਿਆ।
ਰੋਲਾ ਪੈ ਗਿਆ, ਅਸੀਂ ਜਾਣ ਨਹੀਂ ਦਿੱਤਾ ਮੁੰਡੇ ਨੂੰ। ਐਦਾਂ ਤਾਂ ਮਹੱਲੇ ਦੇ ਸਾਰੇ ਮੁੰਡੇ ਬੈਠੇ, ਮਹੱਲੇ ਵਾਲਿਆਂ ਨੂੰ ਚੱਕ ਕੇ ਲੈ ਜਾਣਗੇ।
ਕਿਉਂ ਆਏ ਸੀ ਚੱਕਣ, ਕੁਝ ਪਤਾ?
ਕਹਿੰਦੇ ਜੀ ਲੰਗਰ ਲਾਇਆ ਹੋਇਆ।
ਤੇ ਲੰਗਰ ਲਾਣਾ ਮਤਲਬ ਗੁਨਾਹ ਹੋ ਗਿਆ ਪੰਜਾਬ ਵਿੱਚ?
ਹਾਂ।
ਕਹਿੰਦਾ ਸ਼ਰਾਬਾਂ ਵੰਡਣਾ ਉੱਥੇ ਨਹੀਂ ਜਾਂਦੇ, ਕਿ ਰਾਸ਼ਨ ਉੱਥੇ ਨਹੀਂ ਜਾਣੇ ਹੈ, ਸੂਟ ਉਹ ਵੰਡਣੇ, ਰਾਸ਼ਨ ਉਹ ਵੰਡਦੇ, ਸ਼ਰਾਬਾਂ ਉਹ ਵੰਡਣੇ ਹੈ, ਇੱਥੇ ਕੱਖ ਵੰਡਦਾ ਤੇ ਗੂੰ ਖਾਣ ਆਏ। ਮੈਂ ਤਾਂ ਅੱਧੀ ਕਹਿਣਾ ਸਾਂ।
ਭਾਰਤ ਭੂਸ਼ਣ ਆਸ਼ੂ ਜੀ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕੀ ਕਹਿਣਾ ਸੀ?
ਉਹਨਾਂ ਨੂੰ ਗੱਲ ਮੁਕਾਈ ਫਿਰ ਆਣ ਕੇ ਆਸ਼ੂ ਭਾਜੀ ਨੇ। ਹਾਂਜੀ।
ਠੀਕ ਆ ਜੀ, ਤੇ ਮੁੰਡੇ ਇੱਥੇ ਹੀ ਆ?
ਹਾਂਜੀ, ਮੁੰਡਾ ਇੱਥੇ ਹੀ ਹੈ।
ਉਹਨਾਂ ਨੇ ਤਾਂ ਆ ਕੇ ਰੋਲਾ ਪਾਇਆ ਵਾ, ਉਹਨਾਂ ਨੇ ਨਹੀਂ ਜਾਣ ਦਿੱਤਾ ਬੱਚੇ ਸਾਡੇ ਨੂੰ।
ਹੁਣ ਮੁੰਡੇ ਇੱਥੇ ਹੀ ਨੇ?
ਹਾਂਜੀ।
ਤੇ ਜਿਹੜਾ ਆਫਿਸ ਵਗੈਰਾ ਕੋਈ ਤੋੜ ਫਾੜ ਕੀਤੀ ਕਿਸੇ?
ਹਾਂ, ਲੋਕ ਤੋੜਿਆ।
ਅੱਛਾ ਜੀ, ਇਹ ਜੀ?
ਪੁਲਿਸ ਵਾਲੇ, ਪੁਲਿਸ ਵਾਲਿਆਂ ਨੇ।
ਅੱਛਾ, ਮੁਲਾਜ਼ਮਾਂ ਨੇ?
ਹਾਂਜੀ।
ਠੀਕ ਹੈ ਜੀ। ਤੇ ਹੁਣ ਇਹ ਤੁਸੀਂ ਸਾਰੇ ਮਹੱਲੇ ਵਾਲੇ ਨੇ ਉਹਨਾਂ ਨੂੰ ਰੋਕਿਆ?
ਹਾਂ, ਮਹੱਲੇ ਵਾਲੇ ਆ ਅਸੀਂ।
ਅੱਛਾ ਜੀ।
ਸਾਰੇ ਆਮ ਗਲੀ ਵਾਲੇ ਆ ਅਸੀਂ।
ਤੇ ਇਹ ਨਹੀਂ ਦੱਸਿਆ ਵੀ ਕੀ ਆਰੋਪ ਹੈ ਕੀ
ਉਹਨਾਂ ਨੇ ਇਹ ਨਹੀਂ ਦੱਸਿਆ ਕਾਹਦੇ
ਕਾਹਦੇ ਲਈ ਤੋੜਿਆ, ਸਿਰਫ ਇਹੀ ਕਹਿੰਦੇ।
ਮੁਲਾਜ਼ਮ ਆਏ ਆ, ਉਹਨਾਂ ਨੇ ਕੁੰਡਾ ਤੋੜਿਆ ਜੀ।
ਕਹਿੰਦੇ ਜੀ ਮੁੰਡੇ ਨੂੰ ਲੈ ਕੇ ਜਾਣਾ ਅਸੀਂ।
ਅਸੀਂ ਅੰਦਰ ਬੈਠੇ ਸੀਗੇ ਅੱਠ ਦਸ ਜਣੇ, ਉਹਨਾਂ ਨੇ ਧੱਕੇਸ਼ਾਹੀ ਕਰਕੇ ਦਰਵਾਜ਼ੇ ਨੂੰ ਚਾਰ ਪੰਜ ਮੁਲਾਜ਼ਮਾਂ ਨੇ ਖਿੱਚ ਲਿਆ ਜੀ, ਕੁੰਡਾ ਟੁੱਟਿਆ, ਫਿਰ ਉਹਨੂੰ ਅੰਦਰੋਂ ਖਿੱਚ ਕੇ ਬਾਹਰ ਇੱਥੇ ਲੰਮੇ ਪਾ ਕੇ ਕੁੱਟਿਆ ਜੀ।
ਮੁੰਡੇ ਨੂੰ ਕੁੱਟਿਆ ਵੀ ਆ?
ਹਾਂਜੀ, ਲੱਤਾਂ ਮੁੱਕੇ ਮਾਰੇ ਆ ਜੀ ਉਹਨੇ। ਜੋ ਮੁੰਡਾ ਲੰਮੇ ਨਾ ਪੈਂਦਾ, ਇਹਨਾਂ ਨੇ ਤੇ ਚੁੱਕ ਕੇ ਗੱਡੀ 'ਚ ਪਾ ਕੇ ਲੈ ਜਾਣਾ ਸੀ। ਹਾਂਜੀ।
ਬੱਚੇ ਨੂੰ ਫੇਰ ਕੌਣ ਜ਼ਿੰਮੇਵਾਰ ਹੁੰਦਾ ਹੈ? ਕੋਈ ਸੱਟ ਲੱਗ ਜਾਂਦੀ ਮੇਰੇ ਬੱਚੇ ਨੂੰ, ਜਵਾਨ ਬੱਚਾ।
ਜੇ ਕੁਛ ਹੋ ਜਾਵੇ।
ਸਾਡੀ ਪੰਜਾਬ ਪੁਲਿਸ ਗੰਦੀ ਏ।
ਐ ਗੰਦੀ ਹੈ।
ਕੇਜਰੀਵਾਲ, ਇਹ ਕੇਜਰੀਵਾਲ ਨੇ ਭੇਜਿਆ ਹੈ, ਇਹਨਾਂ ਨੇ ਭੇਜਿਆ ਹੈ। ਆਹੋ।
ਦਿੱਲੀ ਤੋਂ ਹਾਰਿਆ, ਹੁਣ ਇੱਥੇ ਆ ਕੇ ਆਹੋ, ਇੱਥੇ ਜਿੱਤ ਜੂਗਾ ਜੇ ਉੱਥੇ ਨਹੀਂ ਜਿੱਤਿਆ ਤੇ।
ਆਣ ਕੇ ਰੋਲਾ ਪਾਉਂਦਾ ਪਿਆ। ਆਏ ਤਾਂ ਜਿੱਤਿਆ ਹੀ ਨਹੀਂ ਕੇਜਰੀਵਾਲ, ਤੇ ਜਿੱਤੇਗਾ ਤਾਂ ਪਤਾ ਨਹੀਂ ਕੀ ਹਾਲ ਹੋਏਗਾ।
ਘਰਾਂ ਚੋਂ ਬੱਚੇ ਕੱਢ ਕੇ ਲੈ ਜਾਏਗਾ।
ਸਾਡੇ ਬੱਚੇ ਸੱਟ ਲੱਗ ਗਈ, ਇਹੀ ਜ਼ਿੰਮੇਵਾਰ ਕੇਜਰੀਵਾਲ ਦੇ ਸਾਂ। ਆਹੋ, ਸਿੱਧੀ ਗੱਲ ਹੈ।
ਸੋ ਇਹ ਸੀਗੇ ਮਹੱਲੇ ਵਾਲੇ, ਜਿਨ੍ਹਾਂ ਦਾ ਕਹਿਣਾ ਇਹੀ ਹੈ ਕਿ ਪੁਲਿਸ ਵਾਲੇ ਕੁਝ ਲੋਕ ਇੱਥੇ ਆਏ ਤੇ ਉਹਨਾਂ ਨੇ ਜ਼ਬਰਦਸਤੀ ਜਿਹੜਾ ਹੈ ਕਿ ਆਫਿਸ ਦਾ ਲੋਕ ਤੋੜਿਆ ਔਰ ਲ- ਮੁੰਡਿਆਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਮਾਰਕੁੱਟ ਕੀਤੀ ਹੈ ਤੇ ਚੁੱਕ ਕੇ ਲਿਜਾਣ ਲੱਗੇ ਸੀ, ਲੇਕਿਨ ਮਹੱਲੇ ਵਾਲਿਆਂ ਨੇ ਆ ਕੇ ਰੋਕ ਕੇ ਉਹਨਾਂ ਨੂੰ ਰੋਕਿਆ ਔਰ ਮੌ- ਮੌਕੇ ਤੇ ਜਿਹੜੇ ਅ, ਉਮੀਦਵਾਰ ਨੇ ਇੱਥੋਂ ਦੀ ਕਾਂਗਰਸ ਦੇ ਅ, ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਆ ਕੇ ਜਿਹੜੀ ਹੈ ਕਿ ਮਾਮਲੇ ਨੂੰ ਸੁਲਝਾਇਆ। ਹੁਣ ਅੱਗੇ ਦੇਖਦੇ ਹਾਂ ਕਿ ਕੀ ਗੱਲਬਾਤ ਅੱਗੇ ਹੋਰ ਇੱਥੇ ਹੋਈ ਹੈ। ਤੇ ਆਹ ਲੋਕ ਨੂੰ ਇੱਥੋਂ ਦੀ ਤੋੜਿਆ ਗਿਆ ਆ। ਸੋ ਤੇ ਇਹਦੇ ਵਿੱਚ ਹੀ ਬੈਠੇ ਸੀਗੇ ਮੁੰਡੇ ਉਹ ਜਿਹੜੇ? ਅੱਛਾ ਅੱਛਾ, ਤੇ ਉਹ ਲੜਕੇ ਜਿਹੜੇ ਆ ਕਿ ਇੱਥੇ ਹੀ ਦਫ਼ਤਰ ਦੇ ਅੰਦਰ ਬੈਠੇ ਸੀਗੇ, ਜਿਨ੍ਹਾਂ ਵੱਲੋਂ ਕਿ ਇਹ ਲੰਗਰ ਵੀ ਇੱਥੇ ਚਲਾਇਆ ਜਾ ਰਿਹਾ ਸੀਗਾ, ਲੰਗਰ ਲੱਗਿਆ ਹੋਇਆ ਸੀਗਾ। ਇੱਥੋਂ ਦੀ ਇੱਥੋਂ ਦੀ ਘਸੀਟ ਕੇ ਲੈ ਕੇ ਬਾਹਰ ਭਾਈ, ਇੱਥੋਂ ਦੀ ਖਿੱਚ ਕੇ ਲੈ ਕੇ ਬਾਹਰ ਵੀ ਮਤਲਬ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਕੁੱਟਿਆ। ਸੋ ਅੱਗੇ ਦੇਖਦੇ ਹਾਂ, ਹੋਰ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇੱਥੇ ਹੋਰ ਕੀ ਮਾਹੌਲ ਬਣਿਆ।
ਇੰਨਾ ਆ ਬਈ ਪੁਲਿਸ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਕੰਮ ਕਰ ਰਹੀ। ਸਿਰਫ ਤੇ ਸਿਰਫ ਉਹਨਾਂ ਨੂੰ ਨਜ਼ਰ ਇਹ ਆਂਦੇ ਆਪੋਜੀਸ਼ਨ ਪਾਰਟੀਆਂ ਦੇ ਬੰਦੇ ਕਿਵੇਂ ਫੜਨੇ। ਇੱਥੇ ਦੋ ਤਿੰਨ ਘੰਟੇ ਪਹਿਲਾਂ ਰਾਸ਼ਨ ਪਕੜਿਆ ਵੰਡਦਿਆਂ ਦਾ ਆਮ ਆਦਮੀ ਪਾਰਟੀ ਦਾ ਬੰਦਾ, ਉਹ ਸਕੂਟੀ ਛੱਡ ਕੇ ਭੱਜ ਗਿਆ। ਉਸ ਤੋਂ ਬਾਅਦ ਮੈਂ ਵੀ ਪਹੁੰਚਿਆ, ਕਾਫੀ ਪੱਤਰਕਾਰ ਸਾਹਿਬਾਨ ਵੀ ਪਹੁੰਚੇ, ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਉਡੀਕਿਆ ਗਿਆ, ਕੋਈ ਨਹੀਂ ਆਇਆ ਇੱਥੇ। ਉਲਟਾ ਦੋ ਘੰਟੇ ਬਾਅਦ ਜਿਹਨੇ ਪਕੜਿਆ ਉਸ ਵਰਕਰ ਨੂੰ ਹੀ ਪੁਲਿਸ ਚੱਕਣ ਆ ਗਈ। ਹੁਣ ਇਸ ਤੋਂ ਜ਼ਿਆਦਾ ਕੀ ਹੋਏਗਾ? ਉਹ ਸਾਰੀ ਦੀ ਸਾਰੀ ਜਿਹੜੀ ਘਟਨਾ ਹੈ ਉਹ ਫੇਸਬੁੱਕ ਤੇ ਪਈ ਹੈ, ਸੋਸ਼ਲ ਮੀਡੀਆ ਤੇ ਪਈ ਹੈ, ਜਿਵੇਂ ਉਹ ਭੱਜਿਆ, ਸਕੂਟੀ ਫੜੀ ਗਈ, ਦੋ ਕਾਰਟੂਨ ਉਹਦੇ ਤੇ ਲੱਦੇ ਹੋਏ ਆ, ਖੋਲ ਕੇ ਵੀ ਦੇਖੇ, ਸਾਰੇ ਪੱਤਰਕਾਰ ਸਾਹਿਬਾਨਾਂ ਨੇ ਵੀ ਦੇਖੇ ਵੀ ਉਹਦੇ ਚ ਰਾਸ਼ਨ ਸੀ, ਸੂਟ ਸੀ ਜਿਹੜੇ ਵੰਡ ਰਹੇ। ਤੇ ਦੋ ਘੰਟੇ ਬਾਅਦ ਵੀ ਤੂੰ ਰੋਕਿਆ ਕਿਵੇਂ, ਉਹਨੂੰ ਹੀ ਫੜਨ ਆ ਜਾਂਦੀ ਹੈ। ਤੇ ਫਿਰ ਜਦੋਂ ਇਹੋ ਜਿਹਾ ਧੱਕਾ ਹੋਏਗਾ, ਪਰ ਸਾਨੂੰ ਤਾਂ ਭਾਈ ਸਾਹਮਣੇ ਆ ਕੇ ਖੜਨਾ ਪਏਗਾ, ਫਿਰ ਤਾਂ ਖੜਾਂਗੇ ਸਭ।
ਆ ਸਰ ਜੀ, ਜੇ ਲੋਕ ਆਪਣੇ ਮਤ ਦਾ ਦਾਨ ਆਪਣੇ ਮਤ ਨਾਲ ਦੇਣਗੇ, ਰਾਸ਼ਨ ਔਰ ਸੂਟ ਵੰਡਣ ਨਾਲ ਕੀ ਲੱਗਦਾ ਕਿ ਲੋਕ ਉਹਨਾਂ ਦੇ ਹੱਕ ਵਿੱਚ ਆ ਜਾਣਗੇ?
ਇਹ ਵੋਟ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਹੁਣ ਵੋਟ ਲੈਣ ਲਈ ਨਹੀਂ ਆਏ, ਖੋਹਣ ਆਏ ਆ। ਇਸ ਤਰੀਕੇ ਕਹਿੰਦੇ ਹੁੰਦੇ ਸੀ ਕਿ ਇੰਨੇ ਚੰਗੇ ਕੰਮ ਕਰਾਂਗੇ ਬਈ ਲੋਕ ਆਪ ਵੋਟ ਪਾਣ। ਅੱਜ ਲੋਕ ਵੋਟ ਪਾਣੇ ਕੀ ਹੈ, ਲੋਕਾਂ ਦੇ ਵੋਟ ਖੋਹਦੇ ਫਿਰਦੇ ਆ। ਇਹ ਇਲੈਕਸ਼ਨ ਨੂੰ ਜਿੱਤਣ ਨਹੀਂ, ਲੁੱਟਣ ਨੂੰ ਫਿਰਦੇ ਆ।
ਆ ਸਰ ਜੀ, ਕੀ ਲੱਗਦਾ ਉਹਨਾਂ ਨੂੰ ਪ੍ਰਸ਼ਾਸਨ ਉਹਨਾਂ ਦਾ ਵਾ, ਪੁਲਿਸ ਉਹਨਾਂ ਦੀ, ਕਿਸੇ ਦੇ ਧੱਕਾ ਕਰ ਸਕਦੇ ਆ?
ਪ੍ਰਸ਼ਾਸਨ- ਜਿੰਨਾ ਧੱਕਾ ਕਰਨਗੇ ਸਾਹਮਣੇ ਖੜਾਂਗੇ ਸਾਹਿਬ, ਮੈਨੂੰ ਲੈ ਜਾਣਗੇ ਅੰਦਰ, ਹੋਰ ਬੰਦੇ ਆਣਗੇ ਸਾਹਮਣੇ ਖੜਨ, ਕੋਈ ਡਰਨ ਵਾਲਾ ਨਹੀਂ ਹੈ।
ਬਹੁਤ ਬਹੁਤ ਧੰਨਵਾਦ।
ਸੋ ਇਹ ਸੀਗੇ ਆਸ਼ੂ ਜੀ। ਤੋਂ ਇਹਨਾਂ ਦਾ ਕਹਿਣਾ ਇਹੀ ਹੈ ਕਿ ਜਿੰਨਾ ਮਰਜ਼ੀ ਜਿਹੜਾ ਹੈ ਕਿ ਅਪੋਜ਼ਿਟ ਪਾਰਟੀਆਂ ਵੱਲੋਂ ਧੱਕਾ ਕੀਤਾ ਜਾਵੇ, ਅਸੀਂ ਡਟ ਕੇ ਇਸ ਚੀਜ਼ ਦਾ ਮੁਕਾਬਲਾ ਕਰਾਂਗੇ। ਜਵਾਹਰ ਨਗਰ ਕੈਂਪ ਤੋਂ ਲੱਕੀ ਰਾਜ ਦੀ ਰਿਪੋਰਟ।